ਤੁਸੀਂ ਹੀਰੋ ਸਾਹਿਬ ਨੂੰ ਦੱਸ ਦਿਓ, ਅਸੀਂ ਤੁਹਾਨੂੰ ਟਰੈਕਟਰ ਟਰ- ਉਹ ਟਰੱਕ ਭੇਜ ਦਾਂਗੇ ਇੱਥੇ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਸਰ,
ਦੂਜੀ ਗੱਲ
ਧੰਨਵਾਦ ਬਹੁਤ ਬਹੁਤ।
ਬਹੁਤ ਧੰਨਵਾਦ ਜੀ।
ਦੂਜੀ ਗੱਲ ਤੁਹਾਨੂੰ ਜਦੋਂ ਖੇ ਆਪਣਾ ਤੁਸੀਂ ਉਹ ਅ, ਆਪਣਾ ਸਿਲਟ ਕੱਢਣ ਲੱਗੇ, ਡੀਜ਼ਲ ਦੀ ਰਿਕੁਆਇਰਮੈਂਟ ਦੱਸ ਦਿਓ, ਮੈਂ ਡੀਜ਼ਲ ਭੇਜ ਦੂੰਗਾ।
ਹਾਂਜੀ ਹਾਂਜੀ, ਠੀਕ ਹੈ ਜੀ,
ਤੁਹਾਨੂੰ ਜੇ ਟਰੈਕਟਰਾਂ ਦੀ ਲੋੜ ਹੈ, ਮੈਂ ਫਰੀਦਕੋਟ ਤੇ ਉਧਰੋਂ ਟਰੈਕਟਰ ਤੁਹਾਡੇ ਕੋਲ ਭੇਜ ਦੂੰਗਾ ਤੁਹਾਡੀ ਮਦਦ ਕਰਨ ਵਾਸਤੇ, ਤੇ ਜਦੋਂ ਪਾਣੀ ਥੱਲੇ ਚਲਾ ਗਿਆ।
ਠੀਕ ਹੈ ਜੀ, ਧੰਨਵਾਦ ਜੀ। ਠੀਕ ਹੈ ਜੀ,
ਤੇ ਇੱਕ ਅਸੀਂ ਬੀਜ ਦਾ ਇੰਤਜ਼ਾਮ ਕਰ ਰਹੇ ਹਾਂ, ਜੇ ਮੈਨੂੰ ਬੀਜ ਮਿਲ ਗਿਆ ਸਾਰਾ, ਉਹ ਵੀ ਤੁਹਾਨੂੰ ਅਸੀਂ ਜੀਰਾ ਸਾਹਿਬ ਲਿਖਾ ਦਿਓ ਕਿੰਨਾ ਚਾਹੀਦਾ ਹੈ, ਉਹ ਵੀ ਅਸੀਂ ਅਨ- ਕਰ ਦਾਂਗੇ।
ਹਾਂਜੀ ਹਾਂਜੀ
ਦੂਜੀ ਗੱਲ ਜਿਹੜੀ ਹੈਗੀ, ਜਿਹੜਾ ਤੁਹਾਡਾ ਮੇਨ ਕੰਮ ਹੈ ਇਹਨੂੰ ਨਹਿਰੀ ਰੂਪ ਦੇਣਾ,
ਨਹਿਰੀ ਰੂਪ।
ਹਾਂਜੀ,
ਉਹ ਮੈਂ ਫੈਸਲਾ ਕਰ ਲਿਆ, ਜੇ ਪ੍ਰਮਾਤਮਾ ਮਿਹਰ ਕਰਨ, ਆਪਣੀ ਸ- ਮੌਕਾ ਮਿਲੇ ਸਰਕਾਰ ਦਾ,
ਹਾਂਜੀ,
ਜੀ ਜੀ
ਹਿਮਾਚਲ ਤੋਂ ਲੈ ਕੇ ਪਾਕਿਸਤਾਨ ਬਾਰਡਰ ਤੱਕ ਸਾਰੇ ਦਰਿਆਵਾਂ ਨੂੰ ਪੱਕਾ ਨਹਿਰੀ ਰੂਪ ਕੀਤਾ ਜਾਊ, ਕਿਉਂਕਿ ਇਹਦੇ ਬਗੈਰ ਇਹਦੇ ਬਗੈਰ ਕੋਈ ਚਾਰਾ ਨਹੀਂ ਹੈ, ਇਹਦੇ ਬਗੈਰ ਕੋਈ ਚਾਰਾ ਨਹੀਂ ਹੈ।
ਜੀ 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 ਜੀ
ਮੈਂ ਮੈਂ ਫੋਗਿੰਗ ਮਸ਼ੀਨਾਂ ਵੀ ਭੇਜ ਰਿਹਾ ਆਪਾਂ, ਜਿਹਦੇ ਨਾਲ ਥੋੜੇ ਮੱਛਰ ਮੁੱਛਰ ਦੀਆਂ ਸਾਰਾ ਆਪਾਂ।
ਠੀਕ ਹੈ ਸਰ,
ਸੋ ਥੋ- ਮ- ਮੈਨੂੰ ਲਿਸਟ ਮੈਂ ਜੀ- ਹੀਰੋ ਸਾਹਿਬ ਨੂੰ ਕਿਹਾ ਨਾਲ ਦੇ ਨਾਲ ਮੈਨੂੰ ਲਿਸਟ ਦੋ ਚਾਰ ਦਿਨਾਂ ਬਣਾ ਦਿਓ, ਅਸੀਂ ਨਾਲ ਦੇ ਨਾਲ ਤੁਹਾਨੂੰ ਪਿੰਡ ਵਾਈ ਸਮਾਨ ਭੇਜੀ ਜਾਵਾਂਗੇ ਤੇ ਮੈਂ ਵੀ ਗੇੜਾ ਮਾਰੂੰਗਾ ਤੁਹਾਡੇ ਕੋਲ।
ਠੀਕ ਹੈ ਸਰ, ਧੰਨਵਾਦ ਜੀ।
ਸਰ, ਖਾਦ ਦਾ ਜ਼ਰੂਰ ਕਰਾ ਦਿਓ, ਖਾਦ ਦਾ ਜੀ।
ਸਰ
ਮੈਂ ਉਹ ਸਾਰਾ ਇੰਤਜ਼ਾਮ ਕਰ ਰਿਹਾ ਆ, ਮੈਨੂੰ ਪਤਾ ਹੈ, ਉਹ ਉਹ ਹੁਣ ਸਾਰਾ ਕਰ ਰਹੇ ਹੈ।
ਡੀਏਪੀ ਬਹੁਤ ਤੰਗੀ ਆ।
ਸੋ ਜਿੰਨਾ ਮ ਹੋ ਸਕੇ ਤੁਹਾਡੇ ਨਾਲ ਹੈ, ਜੋ ਹੋ ਸਕੇ ਅਸੀਂ ਪੂਰਾ ਕਰਾਂਗੇ।
ਠੀਕ ਹੈ ਸਰ, ਧੰਨਵਾਦ।
ਖਾਦ।
ਬਾਦਲ ਸਾਹਿਬ, ਬਾਦਲ ਸਾਹਿਬ, ਇੱਕ ਮਿੰਟ। ਬਾਦਲ ਸਾਹਿਬ, ਸੋਲਾਂ ਸੌ ਕਰੋੜ ਰੁਪਇਆ ਜਾਰੀ ਕੀਤਾ ਗਿਆ।
ਹਾਂਜੀ,
ਬਾਦਲ ਸਾਹਿਬ, ਸੋਲਾਂ ਕਰੋੜ ਰੁਪਇਆ ਜਾਰੀ ਕੀਤਾ ਗਿਆ, ਕਿਵੇਂ ਦੇਖਦੇ ਜੀ?
ਸੋਲਾਂ ਸੌ ਕਰੋੜ ਨਾਲ ਤਾਂ ਇੱਕ ਬੰਦ ਵੀ ਨਹੀਂ ਬਣਨਾ। ਜਿਹੜਾ ਹਰੀਕੇ ਡੈਮ ਆ, ਜਿਹੜਾ ਆਪਣਾ ਮਾਧੋਪੁਰ ਡੈਮ ਟੁੱਟਿਆ ਹੈ, ਉਹ ਵੀ ਨਹੀਂ ਪੂਰਾ ਹੋਣਾ। ਮੈਂ ਅਸੀਂ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ ਸੀ ਵੀਹ ਹਜ਼ਾਰ ਕਰੋੜ ਦੀ, ਪਰ ਅੱਜ ਜਿਹੜਾ ਵੱਡਾ ਖੁਲਾਸਾ ਹੋਇਆ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਦਾ ਆ ਝਾੜੂ ਵਾਲੀ ਸਰਕਾਰ ਕੋਲੇ ਪਿਆ ਹੈ। ਉਹ ਵਰਤ ਕਿਉਂ ਨਹੀਂ ਰਹੇ? ਕਿਤੇ ਐ ਤਾਂ ਨਹੀਂ ਕਿਤੇ ਘਪਲਾ ਕਰਕੇ ਕਿਤੇ ਹੋਰ ਕਰਤਾ।
ਪੱਤਰਕਾਰੋ, ਇੱਕ ਮਿੰਟ ਸਾਨੂੰ ਗੱਲ ਕਰ ਲੈਣ ਦਿਓ ਯਾਰ।
ਉਹ ਐਸਾ ਹਾਂਜੀ,
ਬਾਦਲ ਸਾਹਿਬ, ਇੱਕ ਬੇਨਤੀ ਆ, ਸਾਡਾ ਨਾ ਮੁੰਡਾ ਭਤੀਜਾ ਸਾਡਾ ਹੁਣੇ ਹੁਣੇ ਤੇ ਉਹ ਝੋਨਾ ਵੇਖ ਕੇ ਆਇਆ ਤੇ ਆ ਕੇ ਅੰਦਰ ਲੰਮਾ ਪੈ ਗਿਆ ਤੇ ਉਹਨੂੰ ਖਤਮ ਹੋ ਗਿਆ। ਹੁਣੇ ਛੱਬੀ ਸਾਲਾਂ ਦਾ ਮੁੰਡਾ ਸੀ ਸਾਡਾ।
ਇਹ ਇਹ ਇਸ ਇਸ
ਹੁਣੇ ਪੰਦਰਾਂ ਵੀਹ ਮਿੰਟ ਤੁਹਾਡੇ ਆਉਣ ਤੋਂ ਪਹਿਲਾਂ ਦੀ ਗੱਲ
ਹੁਣੇ ਹੀ ਹੋਇਆ ਜੀ।
ਓ ਹੋ ਹੋ,
ਇੱਕ ਇਸ ਤੋਂ ਪਹਿਲਾਂ ਹੋਇਆ ਜੀ, ਜਿੱਦਣ ਪਾਣੀ ਆਇਆ, ਇੱਕ ਉਸ ਤੋਂ ਛੱਬੀ ਤਰੀਕ ਨੂੰ ਹੋਇਆ ਜੀ।
ਇੱਕ ਉਸ ਦਿਨ ਹੋ ਗਿਆ।
ਦੋ ਦੋ ਮੌਤਾਂ ਹੋਈਆਂ ਨੌਜਵਾਨ ਜੀ ਉਹਨਾਂ ਦੇ ਤੇ ਬੱਚੇ ਵੀ ਜਿਹੜਾ ਉਧਰ
ਬਹੁਤ ਬਹੁਤ ਦੁੱਖ ਦੀ ਗੱਲ ਹੈ, ਬਹੁਤ ਬਹੁਤ ਦੁੱਖ ਦੀ ਗੱਲ ਹੈ।
ਇਹ ਸਾਡੀ ਬੇਨਤੀ ਹੈ ਵੀ ਉਹਨਾਂ ਦਾ ਕੋਈ ਹੱਲ ਕਰਾਈਏ ਆਪਾਂ।
ਆਸ਼ੀਏ ਕੇ ਮੌਤ ਹੋਈ ਹੈ, ਨੌਜਵਾਨ ਸੀ ਉਹ ਜੀ।
ਉਹ ਤੁਸੀਂ ਹੀਰੋ ਸਾਹਿਬ ਨਾਲ ਗੱਲ ਕਰ ਲਓ, ਮੈਂ ਉਹ ਕਰਾ ਦੂੰ।
ਠੀਕ ਹੈ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਬਾਦਲ ਸਾਹਿਬ, ਇੱਕ ਚੀਜ਼ ਇਹ ਹੈਗੀ ਹੈ ਕਿ ਇਹਨਾਂ ਹੜ੍ਹਾਂ ਤੋਂ ਬਾਅਦ ਜਿਹੜੀ ਬਿਮਾਰੀ ਫੈਲਣੀ ਹੈ, ਉਹਦੇ ਲਈ ਜੋ ਮੈਡੀਕਲ ਸਿਸਟਮ ਹੈ,
ਅਸੀਂ ਅਸੀਂ ਡਾਕਟਰਾਂ ਦੀਆਂ ਟੀਮਾਂ ਕੈਂਪ ਲਾਵਾਂਗੇ। ਮੈਂ ਹੀਰੋ ਸਾਹਿਬ ਨੂੰ ਕਹਿਤਾ, ਤੁਸੀਂ ਦੱਸ ਦਿਓਗੇ, ਡਾਕਟਰਾਂ ਦੀ ਟੀਮ ਭੇਜ ਦੂੰਗਾ, ਮੁਫਤ ਦਵਾਈ ਦਾ ਸਾਰੇ।
ਫਿਰੋਜ਼ਪੁਰ ਦੇ ਵਿੱਚ ਜ਼ਮੀਨਾਂ ਦੀਆਂ ਗਰਦੌਰੀਆਂ ਟੁੱਟੀਆਂ, ਉਹਨਾਂ ਨੂੰ।
ਅੱਛਾ, ਇੱਕ ਮੈਂ ਹੋਰ ਦੱਸਦਾ ਆ, ਜਿਹੜੀਆਂ ਕੱਚੀਆਂ ਜ਼ਮੀਨਾਂ ਹੈ, ਤੁਸੀਂ ਮਿਹਰ ਕਰੋ, ਸਰਕਾਰ ਬਣਾ ਦਿਓ, ਪਹਿਲੇ ਕੈਬਨਿਟ ਮੀਟਿੰਗ ਮੈਂ ਸਾਰਿਆਂ ਨੂੰ ਪੱਕੀ ਕਰ ਦੂੰਗਾ।
ਜੀ ਜੀ ਹਾਂਜੀ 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 ਸਰ ਜੀ, ਇੱਥੇ ਬੂਥ ਵੀ ਨਹੀਂ ਕਿਸੇ ਦਾ ਲੱਗੇਗਾ ਹੋਰ।